ਅੱਜ ਅਸੀਂ ਕੈਬਨਿਟ ਦੇ ਵਿੱਚ ਜਿਹੜਾ ਐਕਟ ਹੈ, ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ ਉੱਨੀ ਸੌ ਅਠਵੰਜਾ, ਕੱਲ੍ਹ ਵੀ ਆਪਣੀ ਗੱਲ ਚੱਲਦੀ ਸੀ ਕਿ ਉੱਨੀ ਸੌ ਅਠਵੰਜਾ ਪਚਵੰਜਾ ਦੇ ਜਿਹੜੇ ਐਕਟ ਨੇ ਉਹ ਅਜੇ ਤੱਕ ਜਿਹੜੇ ਨੇ ਉਹ ਚੱਲੀ ਜਾਂਦੇ ਨੇ, ਕਿਸੇ ਨੇ ਦੇਖੇ ਨਹੀਂ। ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ। ਮੈਂ ਇਹਦੇ ਵਿੱਚ ਤੁਹਾਨੂੰ ਥੋੜ੍ਹਾ, ਮੰਤਰੀ ਸਾਹਿਬ ਬੈਠੇ ਨਾਲ, ਜੇ ਕੋਈ ਸਵਾਲ ਹੋਇਆ ਮੰਤਰੀ ਸਾਹਿਬ ਵੀ ਨਾਲ ਹੀ ਨੇ, ਮਨਵੇਸ਼ ਜੀ ਬੈਠੇ, ਸੈਕਟਰੀ ਸਾਹਿਬ। ਇੰਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ। ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ, ਤਾਂ ਉਹਦਾ ਵੀ ਇੰਸਪੈਕਟਰ ਜਿਹੜਾ ਹਿਸਾਬ ਮੰਗ ਲੈਂਦਾ ਸੀ ਕਿ ਇਹ ਕਿੰਨੇ ਪੈਸੇ ਦੇਣਾ, ਤੂੰ ਅਕਾਊਂਟਸ ਰੱਖਿਆ, ਰਿਕਾਰਡ ਰੱਖਿਆ, ਨਹੀਂ ਰੱਖਿਆ। ਹੁਣ ਅਸੀਂ ਇਹਨੂੰ ਵਧਾ ਕੇ ਵੀਹ ਕਰਤਾ ਕਿ ਵੀਹ ਜਾਂ ਵੀਹ ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ, ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨ ਓ ਸੀ ਜਾਂ ਕੋਈ ਕੁਝ ਦੀ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ, ਜ਼ਰੂਰਤ ਨਹੀਂ ਪਊਗੀ। ਵੀਹ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਉਹਨਾਂ ਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ, ਤੇ ਵੀਹ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹ ਇੰਸਪੈਕਟਰ ਦੀਆਂ ਧਮਕੀਆਂ, ਨਾ ਕੋਈ ਫਾਲਤੂ ਜੁਰਮਾਨੇ, ਨਾ ਵਾਰ-ਵਾਰ ਚੱਕਰ, ਤਾਂ ਉਹ ਆਰਾਮ ਨਾਲ ਆਪਣਾ ਕੰਮ ਕਰ ਸਕਦੇ ਨੇ। ਲਗਭਗ ਪਚਾਨਵੇਂ ਪਰਸੈਂਟ ਇਹਦੇ ਵਿੱਚ ਕਵਰ ਹੋ ਜਾਂਦੇ ਨੇ ਵੀਹ ਜਾਂ ਵੀਹ ਤੋਂ ਥੱਲੇ ਵਾਲੇ।